ਤੁਸੀਂ ਦੇਖ ਰਹੇ ਹੋ BALWANT SAMMEWALI LIVE ਵਿੱਚ ਆਪ ਸਭ ਦਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਟਰੈਫਿਕ ਪੁਲਿਸ ਤਰਸੇਮ ਸਿੰਘ ASI ਨੇ ਵੱਖ-ਵੱਖ ਵਹੀਕਲਾਂ ਦੀ ਚੈਕਿੰਗ ਕਰਕੇ ਕੱਟੇ ਚਲਾਨ। ਉਹਨਾਂ ਕਿਹਾ ਕਿ ਈ ਰਿਕਸ਼ਾ ਵਿਦਆਊਟ ਕਾਪੀ ਅਤੇ ਵਿਦਆਊਟ ਲਾਇਸੈਂਸ ਚਲਾਉਣ ਵਾਲਿਆਂ ਦੇ ਵਹੀਕਲ ਕੀਤੇ ਜਾਣਗੇ ਬੰਦ। ਉਹਨਾਂ ਨੇ ਪਰਿਵਾਰਾਂ ਨੂੰ ਕੀਤੀ ਅਪੀਲ ਕਿ 18 ਸਾਲ ਤੋਂ ਘੱਟ ਬੱਚਿਆਂ ਨੂੰ ਵਹੀਕਲ ਨਾ ਚਲਾਉਣ ਦਿੱਤਾ ਜਾਵੇ ਅਤੇ ਪ੍ਰਸ਼ਾਸਨ ਦਾ ਸਹਿਯੋਗ ਦੇਣ। ਇਸ ਸਮੇਂ ਜਸਪ੍ਰੀਤ ਛਾਵੜਾ ਵੈਲਫੇਅਰ ਸੋਸਾਇਟੀ ਦੇ ਵੀ ਵੱਧ ਤੋਂ ਵੱਧ ਸਹਿਯੋਗ ਦਿੱਤਾ। ਉਹਨਾਂ ਨੇ ਪਰਿਵਾਰਾਂ ਨੂੰ ਕਿਹਾ ਕਿ ਪ੍ਰਸ਼ਾਸਨ ਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ।
ਇਹਦਾ ਆ ਡਰਾਈਵਿੰਗ ਲਾਇਸੈਂਸ ਵੀ ਇਹਦਾ ਨਹੀਂ ਹੈਗਾ ਗਾ।
ਨਹੀਂ, ਲਾਇਸੈਂਸ ਦੀ ਕਾਪੀ।
ਹਾਂ, ਲਾਇਸੈਂਸ ਹੈ ਤਾਂ। ਜਲਪ੍ਰੀਤ ਕੌਣ ਹੈ?
ਇਹ ਜਿੰਨਾ ਦੀ ਗੱਡੀ ਹੈ, ਮੈਂ ਤਾਂ ਕਿਰਾਏ ਤੇ ਚਲਾਉਣਾ ਜੀ। ਕਾਪੀ ਹੈ ਜੀ।
ਰੱਖੀ ਵੀ ਇਹਨੇ ਇਸ ਤਰ੍ਹਾਂ ਇਹਦੀ ਈ ਰਿਕਸ਼ਾ ਦੀ ਇਹਦੀ ਕਾਪੀ ਬਣੀ ਹੋਈ ਹੈ, PB 04 AG 0354।
ਇਹ ਪਲਾਸਟਿਕ ਦਾ ਜੀ, ਕਾਗਜ਼ ਦਾ ਜੀ ਇਹ?
ਪਲਾਸਟਿਕ ਦਾ ਜੀ, ਜਿਵੇਂ ਆਪਣੇ ਦੂਜੇ ਵਹੀਕਲ ਦੀ ਕਾਪੀ ਬਣਦੀ ਹੈ ਨਾ ਜੀ।
ਇਹ ਗਲਤ ਚੀਜ਼ ਹੈ ਕਿ ਸਹੀ ਚੀਜ਼ ਹੈ ਜੀ?
ਨਹੀਂ, ਇਹ ਬਿਲਕੁਲ ਸਹੀ ਹੈ ਜੀ। ਇਹ ਦੂਜੇ ਮੁੰਡੇ ਨੇ ਵੀ ਉਹ ਚੈੱਕ ਕਰਾ ਲਿਆ ਆਪਾਂ ਨੂੰ ਜੀ। ਇਸੇ ਨਾਲ ਦੀ ਇਹ ਥੋੜ੍ਹੀ ਜੀ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਸਾਨੂੰ ਸਖਤ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਲੋਕਾਂ ਦੀ ਸੇਫਟੀ ਲਈ ਹੈ ਇਹ ਹਦਾਇਤਾਂ। ਜਿਹੜੇ ਵਿਦਆਊਟ ਹੈਲਮਟ ਨੇ ਉਹਨਾਂ ਦੇ ਅਸੀਂ ਚਲਾਨ ਕਰਾਂਗੇ ਜੀ। ਇਹ ਐਸਐਸਪੀ ਸਾਹਿਬ ਦੇ ਕਿਹਾ ਸਖਤ ਹਦਾਇਤ ਆ ਤੇ ਅਸੀਂ ਮੁਹਿੰਮ 'ਚ ਵੀ ਚਲਾਈ ਹੋਈ ਆ। ਛਾਵੜਾ ਸਾਹਿਬ ਨਾਲ ਨੇ, ਇਹਨਾਂ ਦੇ ਜ਼ਰੀਏ ਅਸੀਂ ਪਹਿਲਾਂ ਵੀ ਲੋਕਾਂ ਨੂੰ ਗਾਈਡ ਕਰ ਚੁੱਕੇ ਹਾਂ ਵੀ ਵਿਦਆਊਟ ਹੈਲਮਟ ਟੂ ਵੀਲਰ vehicle ਨਾ ਚਲਾਓ।
ਹੁਣ ਤੱਕ ਕਿੰਨੇ ਚਲਾਨ ਅੱਜ ਕੀਤੇ ਗਏ?
ਹੁਣ ਤੱਕ ਅਸੀਂ ਜੀ ਦੋ ਚਲਾਨ ਕੀਤੇ ਆ ਜੀ ਹਜੇ, ਇੱਕ ਹੈਲਮਟ ਦਾ ਜੀ ਤੇ ਇੱਕ ਰੋਂਗ ਪਾਰਕਿੰਗ ਦਾ ਜੀ। ਬਾਕੀ ਇਹ ਚਲਾਨ ਕਰ ਰਹੇ ਹਾਂ, ਮੁਹਿੰਮ ਚਲਾ ਰਹੇ ਹਾਂ ਵੀ ਜਿਹੜੇ ਵਿਦਆਊਟ ਹੈਲਮਟ ਉਹਨਾਂ ਦੇ ਚਲਾਨ ਕਰ ਰਹੇ ਹਾਂ ਜੀ। ਅਸੀਂ ਕੁੜੀਆਂ ਦੇ ਵੀ ਕਰ ਰਹੇ ਹਾਂ ਜੀ ਤੇ ਜੋ ਵੀ ਵਿਦਆਊਟ ਹੈਲਮਟ ਸਾਨੂੰ ਮਿਲਦੇ ਆ ਜੀ ਤੇ ਅਸੀਂ ਉਹਨਾਂ ਦੇ ਚਲਾਨ ਕਰ ਰਹੇ ਹਾਂ ਜੀ।
ਈ ਰਿਕਸ਼ਾ ਵੀ ਕੋਈ ਕੀਤਾ ਜੀ, ਬਾਉਂਡ ਕੀਤਾ ਜੀ ਕੋਈ?
ਈ ਰਿਕਸ਼ਾ ਜਿਹਦੇ ਕੋਲੇ ਡਰਾਈਵਿੰਗ ਲਾਇਸੈਂਸ ਹੈ ਨਹੀਂ, ਉਹ ਤਾਂ ਅਸੀਂ ਬਾਉਂਡ ਹੀ ਕਰਾਂਗੇ ਜੀ। ਤੇ ਜਿਹਦੇ ਨੂੰ ਅਸੀਂ 10 ਤਰੀਕ ਦਾ ਟਾਈਮ ਦਿੱਤਾ, ਜਿਹਦੇ ਕੋਲੇ ਕੋਈ ਕਾਪੀ ਹੈ ਨਹੀਂ ਜਾਂ ਡਾਕੂਮੈਂਟ ਹਜੇ ਉਹਨਾਂ ਨੇ ਨਹੀਂ ਤਿਆਰ ਕਰਵਾਏ, 10 ਤਰੀਕ ਤੋਂ ਬਾਅਦ ਅਸੀਂ ਵਿਦਆਊਟ ਡਾਕੂਮੈਂਟ ਉਹ ਵੀ ਬੰਦ ਕਰਾਂਗੇ ਜੀ।
ਹੈਲਮਟ ਬਾਰੇ ਕੀ ਕਹਿਣਾ ਚਾਹੋਗੇ ਜੀ? ਅੱਜ ਤੱਕ ਕਿੰਨੇ ਚਲਾਨ ਕਰਤੇ ਜੀ?
ਹੈਲਮਟ ਦੀ ਅਸੀਂ ਸ਼ੁਰੂਆਤ ਕੀਤੀ ਹੈ ਜੀ, ਹਜੇ ਇੱਕ ਚਲਾਨ ਹੋਇਆ ਲੇਡੀਜ਼ ਦਾ ਕੀਤਾ ਜੀ ਤੇ ਅਸੀਂ ਕਰ ਰਹੇ ਹਾਂ ਜੀ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵਿਦਆਊਟ ਹੈਲਮਟ ਕੋਈ ਵੀ ਬਾਜ਼ਾਰ 'ਚ ਜਾਂ ਮੇਨ ਰੋਡ ਤੇ ਨਾ ਚਲਾਓ ਜੀ, ਇਹ ਤੁਹਾਡੀ ਸੇਫਟੀ ਲਈ ਹੈ ਜੀ।
ਜਿਹੜੇ ਈ ਰਿਕਸ਼ੇ ਜਿਹੜੇ ਸਵਾਰੀਆਂ ਵਾਲੇ ਆ ਤੇ ਉਹ ਢੋਆ ਢੋਆਈ ਦਾ ਕੰਮ ਕਰ ਰਹੇ ਆ, ਤੁਸੀਂ ਉਹਨਾਂ ਨੂੰ ਵੀ?
ਉਹਨਾਂ ਨੂੰ ਵੀ ਅਸੀਂ ਬਾਉਂਡ ਕਰਾਂਗੇ ਜਿਹੜੇ ਓਵਰਲੋਡਡ ਆ ਤੇ ਜਿਹੜੇ
ਜਸਪ੍ਰੀਤ ਸਿੰਘ ਛਾਬੜਾ, ਟ੍ਰੈਫਿਕ ਮਾਰਸ਼ਲ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਦਿਨੋ ਦਿਨ ਵੱਧ ਰਹੇ ਸੜਕੀ ਹਾਦਸਿਆਂ ਨੂੰ ਰੋਕਣ ਲਈ ਸਾਨੂੰ ਹਰੇਕ ਵਿਅਕਤੀ ਦੇ ਸਹਿਯੋਗ ਦੀ ਲੋੜ ਹੈ। ਅਸੀਂ ਹੁਣ ਇੱਕ ਹੈਲਮਟ ਪਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਹਰੇਕ ਵਿਅਕਤੀ ਆਪਣੀ ਸੁਰੱਖਿਆ ਲਈ ਹੈਲਮਟ ਦਾ ਪ੍ਰਯੋਗ ਕਰੇ। ਵਾਰ-ਵਾਰ ਕਹਿਣ ਦੇ ਬਾਅਦ ਵੀ ਲੋਕ ਹੈਲਮਟ ਅਤੇ ਜੈਂਟਸ ਲਈ, ਹਰੇਕ ਵਿਅਕਤੀ ਲਈ, ਭਾਵੇਂ ਉਹ ਬੱਚਾ ਹੈ, ਹੈਲਮਟ ਜ਼ਰੂਰੀ ਹੈ। ਵੇਖਣ ਵਿੱਚ ਆਇਆ ਕਿ ਲੋਕ ਸਾਡੀ ਅਪੀਲ ਨੂੰ ਸਵੀਕਾਰ ਨਹੀਂ ਕਰ ਰਹੇ। ਅੱਜ ਟਰੈਫਿਕ ਪੁਲਿਸ ਵਿਦਆਊਟ ਹੈਲਮਟ ਵਾਲਿਆਂ ਦੇ ਚਲਾਨ ਕਰ ਰਹੀ ਹੈ। ਲੋਕਾਂ ਨੂੰ ਅਪੀਲ ਕਰਦੇ ਹਾਂ ਕਿ 1000-1500 ਰੁਪਏ ਦਾ ਹੈਲਮਟ ਆ ਜਾਂਦਾ ਹੈ, ਆਪਣੀ ਸੁਰੱਖਿਆ ਲਈ ਹੈਲਮਟ ਦਾ ਪ੍ਰਯੋਗ ਕਰੋ।